ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਆਪਾਂ ਬਣਾ ਰਹੇ ਆ ਪਸ਼ੂ ਮੰਡੀ ਜਗਰਾਵਾਂ ਦੀ। ਇੱਕ ਤੁਹਾਨੂੰ ਦੋਸਤੋ ਟੌਪ ਦੀ ਵੱਛੀ ਵਿਖਾਉਣੀ ਆ, ਬਹੁਤ ਚੰਗੀ ਬਰੀਡ ਵਾਲੀ, ਕੱਚੀ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕਵੈਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951 ਤੇ ਕਨੈਕਟ ਕਰ ਸਕਦੇ ਆ ਜੀ। ਕਿਹੜਾ ਦੱਸੂਗਾ ਬਈ?
ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਈ।
ਨਾ ਬਾਈ ਗੋਪੀ ਆ, ਪਿੰਡ ਪਿੱਥੋਆ, ਜ਼ਿਲ੍ਹਾ ਬਠਿੰਡਾ।
ਠੀਕ ਆ, ਤੇ ਵਪਾਰ ਦਾ ਕੰਮ ਆ ਆਪਣਾ ਬਈ?
ਹਾਂ ਹਾਂ ਬਾਈ,
ਕਿੰਨਾ ਕੁ ਟਾਈਮ ਹੋ ਗਿਆ?
ਹੋ ਗਏ ਬਾਈ 7-8 ਸਾਲ।
ਠੀਕ ਆ, ਤੇ ਇਹ ਵਹਿੜ ਦੂਜਾ ਦੰਦੀ?
ਪਹਿਲਾ ਸੂਆ ਬਾਈ, ਦੰਦੋਂ ਹਜੇ ਦੋ ਦੰਦ ਚੱਕਦੀ ਆ।
ਠੀਕ ਆ,
ਹਾਂ, ਜਮਾਸਕਾ ਦਾ ਸੀਮਨ ਲੱਗਿਆ ਬਾਈ, 20-22 ਦਿਨਾਂ ਦੀ ਅਜੇ ਕੱਚੀ ਆ।
20-22 ਦਿਨਾਂ ਦੀ ਕੱਚੀ ਆ।
ਹਾਂ,
ਤੇ ਕਿੰਨਾ ਕੁ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ ਪਹਿਲੇ ਸੂਏ 'ਚ?
ਪਹਿਲੇ ਸੂਏ ਬਾਈ ਪਾ ਦੂ ਖੁੱਲਾ 32-33 ਕਿਲੋ ਦੁੱਧ ਖੁੱਲਾ ਪਾ ਦੂ।
ਠੀਕ ਆ, ਦੇਖ ਸਕਦੇ ਦੋਸਤੋ।
ਹਾਂ
ਤੇ ਆਪ ਇਹ ਕਿਹੜੇ ਸੀਮਨ ਦੀ ਆ?
ਆ ਬਾਈ, ਆਪਾਂ ਸਾਰਾ ਬੰਦੇ ਨੂੰ ਜਿਹੜਾ ਬੰਦਾ ਲਊਗਾ ਫਾਰਮ ਦੀ ਡਿਟੇਲ ਸਾਰੀ ਦੇ ਦਾਂਗੇ। ਫਾਰਮ ਚ ਲਈਆਂ ਹੋਈਆਂ ਦੋਨੇ ਬੱਚੇ।
ਦੋਵੇਂ ਵਹਿੜਾਂ ਫਾਰਮ 'ਚੋਂ ਲਈਆਂ।
ਹਾਂ, ਦੋ ਬਾਈ ਤੋਂ ਪਹਿਲਾਂ ਵੇਚਤੇ, ਇੱਕ ਐਰ ਸ਼ਹਿਰ, ਇੱਕ ਜਰਸੀ, ਉਹ ਵੀ ਫਾਰਮ ਚ। ਚਾਰ ਬੱਚੀਆਂ ਇਕੱਠੀਆਂ ਲਈਆਂ ਫਾਰਮ ਚ।
ਠੀਕ ਆ, ਤੇ ਜਿਹੜੀ ਆਪਣੀ ਆ 2 ਨੰਬਰ ਤੇ ਆ, ਇਹ ਵੀ ਦੋਂਦੀ ਆ?
ਹਾਂ, ਇਹ ਵੀ ਬਾਈ ਦੋ ਦੰਦ ਆ ਮੂੰਹ। ਹਾਂ ਬਾਈ, ਇਹਦੇ 20-22 ਦਿਨ ਪਏ ਆ ਹਜੇ।
ਝੋਲੀ ਝਾਲੀ ਤਾਂ ਇਹ ਵੀ ਬਹੁਤ ਕੱਢੂਗੀ ਹਨਾ।
ਹਾਂ ਬਾਈ, 20-22 ਦਿਨ ਖੁੱਲੇ ਪਏ ਆ।
ਦੇਖ ਸਕਦੇ ਆ ਦੋਸਤੋ, ਦੋਵੇਂ ਫੁੱਲ ਵੱਡੇ ਕੱਦ ਕਾਠ ਵਾਲੀਆਂ। ਵੀਡੀਓ 'ਚ ਕਈ ਵਾਰੀ ਪਸ਼ੂ ਦੇਖਣ ਨੂੰ ਛੋਟਾ ਲੱਗਦਾ ਹੁੰਦਾ, ਫੁੱਲ ਵੱਡੇ।
ਹਾਂ ਹਾਂ, ਫਾਰਮ ਦੀ ਆ ਬਾਈ ਫੁੱਲ। ਕੱਦ ਹੋਊਗਾ ਸਾਢੇ ਛੇ ਛੇ ਫੁੱਟ ਹੋਊਗਾ ਹੈ ਆਰਾਮ ਨਾਲ ਹਾਈਟ।
ਠੀਕ ਆ, ਹੈਗਾ ਵੀ ਆ ਬਈ।
ਹਾਂ,
ਦੇਖ ਸਕਦੇ ਆ, ਰੰਗਬਾਜ ਬਹੁਤ ਚੰਗਾ। ਆਹ ਵੈੜ ਤੋਰ ਦੇ ਬਈ ਯਾਰ, ਤੋਰ ਕੇ ਦਿਖਾ ਦੇ ਯਾਰ।
ਆ ਤੋਰੀ, ਉਹ ਬੈਠ ਤੋਰੀ ਮਾੜੀ
ਦੇਖ ਸਕਦੇ ਦੋਸਤੋ, ਪੂਰੀ ਪ੍ਰਿੰਟ ਵਾਲੀ ਵੈੜ ਆ। ਬਾਕੀ ਥਣ ਬਹੁਤ ਸੋਹਣਾ ਹੈਗਾ। ਇੱਥੋਂ ਥੋੜਾ ਜਿਹਾ ਬਚਾ ਕੇ ਜੇ ਲਾ। ਦੇਖ ਸਕਦੇ ਆ ਦੋਸਤੋ, ਚੌਂਕ ਚੌਂਕ ਬਹੁਤ ਆ ਦੋਸਤੋ। ਤੋਰ ਦੇ ਵੀ। ਦੇਖ ਸਕਦੇ ਆ ਦੋਸਤੋ, ਹਜੇ ਬਾਈਆਂ ਦਾ ਵੀ 20-22 ਦਿਨ ਇਹਦੇ ਪਏ ਆ। ਹਵਾਨਾ ਬਹੁਤ ਸੋਹਣਾ ਬਣਾ ਜਾਣਾ ਉਹਦੇ ਨੂੰ ਇਹਨੇ, ਤੇ ਬਾਕੀ ਹਵਾਨਾ ਦੋਸਤੋ ਜੋਸ਼ ਵਾਲਾ ਪੂਰਾ ਵਧੀਆ ਬਣਾਊਗੀ। ਦੇਖ ਸਕਦੇ ਆ। ਮੁੱਲ ਬਾਈ ਫੋਨ ਤੇ ਹੀ ਹੋਊਗਾ?
ਫੋਨ ਤੇ ਕਰਾਂਗੇ ਬਾਈ ਮੁੱਲ ਦਾ।
ਠੀਕ ਆ,
ਕਿਉਂ ਬਾਈ, ਸਵਾਦ ਲੈਣ ਵਾਲੇ ਲੋਕ ਬਾਹਲੇ ਹੁੰਦੇ, ਲੈਣ ਵਾਲੇ ਘੱਟ ਹੁੰਦੇ।
ਦੇਖ ਸਕਦੇ ਦੋਸਤੋ, ਬੋਦੀ ਵਾਲੀ ਵੈੜ ਆ, ਬਹੁਤ ਚੰਗੀ।
ਚੱਲ ਪੁੱਤ।
ਤੇ ਬਾਈ ਫੋਨ ਨੰਬਰ ਆਪਣਾ
8264752148 ਬਾਈ, 8264752148 ਬਾਈ।
ਇੱਕ ਵਾਰੀ ਹੋਰ ਬੋਲ ਦੇ ਵੀ। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ। ਬੰਦ।
ਚੱਲ ਪੁੱਤ।